ਯਕੀਨਾ ਮੈਂ ਤੁਹਾਡਾ ਜੀ ਸਰ ਮੇਰਾ ਨਾਮ ਤਨਵੀਰ ਕੌਰ ਹੈ ਹਾਂ ਤੁਹਾਡਾ ਰਿਜ਼ਲਟ ਆਇਆ ਜਿੱ ਕੀ ਕਹਿਣਾ ਚਾਹੋਗੇ ਜਿਹੜਾ ਪਲੱਸ 2 ਦਾ ਰਿਜ਼ਲਟ ਹੈ ਹਾਂਜੀ ਸਰ ਅੱਜ ਹੀ ਪਲੱਸ 2 ਕਲਾਸ ਦੀ ਜਿਹੜੀ ਮੈਰਿਟ ਦਾ ਰਿਜ਼ਲਟ ਆਇਆ ਹੈਗਾ ਤੇ ਇਨਫੈਕਟ ਪੂਰੇ ਬਠਿੰਡੇ ਵਿੱਚੋਂ 30 ਮੈਰਿਟ ਪੋਜੀਸ਼ਨਸ ਆਈਆਂ ਨੇ ਜਿਦੇ ਵਿੱਚੋਂ ਕਿ 23 ਓਨਲੀ ਐਂਡ ਓਨਲੀ ਮੈਰਿਟੇਰੀਅਸ ਬਠਿੰਡਾ ਦੀਆਂ ਪੋਜੀਸ਼ਨਸ ਨੇ ਤੇ ਅਸੀਂ ਸਾਰੇ ਬਹੁਤ ਹੀ ਖੁਸ਼ ਆ ਕਿ ਸਾਡੇ ਸਕੂਲ ਦੇ 23 ਸਟੂਡੈਂਟਸ ਜਿਹੜੇ ਹੈਗੇ ਆ ਉਹ ਮੈਰਿਟ ਵਿੱਚ ਆਇਆ इवन ਕੱਲੇ ਇਹ ਨਹੀਂ ਵੀ 23 ਸਟੂਡੈਂਟਸ ਮੈਰਿਟ ਵਿੱਚ ਆਏ ਨੇ ਇਹ ਹੈਗਾ ਵੀ ਸਾਡੇ ਸਕੂਲ ਵਿੱਚ ਇੱਕ ਸਟੂਡੈਂਟ ਜੀ ਨੇ 500 ਵਿੱਚੋਂ 499 ਨੰਬਰ ਲੈ ਕੇ 3rd ਪੋਜੀਸ਼ਨ ਪੂਰੇ ਪੰਜਾਬ ਵਿੱਚ ਮੈਰਿਟ ਵਿੱਚ ਹਾਸਲ ਕੀਤੀ ਤੇ ਅਸੀਂ ਸਾਰੇ ਬਹੁਤ ਖੁਸ਼ ਆ ਇਸ ਨਾਲ ਸਾਨੂੰ ਇਨਫੈਕਟ ਸਾਨੂੰ ਪ੍ਰੇਰਨਾ ਵੀ ਮਿਲਦੀ ਹੈ ਕਿ ਵੀ ਜਿਹੜੇ ਸਾਡੇ ਹੁਣ ਸਾਡਾ ਬੈਚ ਹੈਗਾ ਕਿ ਅਸੀਂ ਵੀ ਅੱਗੇ ਹੋਰ ਆਈਏ ਤੇ ਅਸੀਂ ਵੀ ਉਹਨਾਂ ਵਾਂਗੂ ਹੀ ਹੋਰ ਪੋਜੀਸ਼ਨਸ ਲੈ ਕੇ ਆਏ ਤੇ ਅਸੀਂ ਸਾਡੇ ਪ੍ਰਿੰਸੀਪਲ ਸਰ ਦਾ ਮਾਣ ਵਧਾਈਏ वैसे भी असी बहुत बहुत ही ज्यादा मान महसूस ਕਰਦੇ ਬਸੇ ਮੈਰੀਟਰੀ ਸਕੂਲ ਬਠਿੰਡਾ ਵਿੱਚ ਪੜ ਰਹੇ ਆ ਬਹੁਤ ਬੱਚੇ ਜਿਹੜੇ ਹੈਗੇ ਪੇਪਰ ਦਿੰਦੇ ਨੇ ਪਰ ਉਹਨਾਂ ਦੇ ਕਲੀਅਰ ਨਹੀਂ ਹੁੰਦਾ ਇੱਥੇ ਵੀ ਉਹੀ ਬੱਚੇ ਆਉਂਦੇ ਨੇ ਜਿਹੜੇ ਮੈਰਿਟ ਵਿੱਚ ਆਉਂਦੇ ਆ ਤੇ ਅਸੀਂ ਬਹੁਤ ਹੀ ਮਾਨ ਮਹਿਸੂਸ ਕਰਦੇ ਆ ਵੀ ਅਸੀਂ ਇੱਥੇ ਸਕੂਲ ਚ ਆਏ ਸਾਨੂੰ ਇੱਥੇ ਬਹੁਤ ਵਧੀਆ ਟੀਚਰਸ ਮਿਲੇ ਨੇ ਬਹੁਤ ਵਧੀਆ ਇਥੇ ਕੋਚਿੰਗ ਵੀ ਮਿਲ ਰਹੀ ਹੈਗੀ ਸਾਨੂੰ ਹੁਣੇ ਸਾਡੇ ਸਕੂਲ ਚ ਜੇ ਹੀ ਕੋਚਿੰਗ ਸਟਾਰਟ ਹੋਈ ਹੈਗੀ ਤੇ ਬੱਚੇ ਬਹੁਤ ਵਧੀਆ ਉਹਦੇ ਚ ਹਿੱਸਾ ਵੀ ਲੈ ਰਹੇ ਨੇ ਬਹੁਤ ਬੱਚੇ ਜੇ ਹੀ ਦੀ ਕੋਚਿੰਗ ਲੈ ਰਹੇ ਨੇ ਤੇ ਹੁਣੇ ਸਾਡੀ ਨੀਰ ਦੀ ਕੋਚਿੰਗ ਵੀ ਸ਼ੁਰੂ ਹੋ ਰਹੀ ਹੈਗੀ ਤੇ ਇਨਫੈਕਟ ਸਾਨੂੰ ਵੀ ਆਪਦੇ ਕੈਰੀਅਰ ਬਾਰੇ ਸੋਚਣ ਵਾਸਤੇ ਟੀਚਰਸ ਤੋਂ ਗਾਈਡੈਂਸ ਵੀ ਬਹੁਤ ਮਿਲਦੀ ਹੈਗੀ ਟੀਚਰ ਸਾਨੂੰ ਗਾਈਡ ਕਰਦੇ ਵੀ ਤੁਸੀਂ ਅੱਗੇ ਕੀ ਕੁਝ ਕਰ ਸਕਦੇ ਹੋ ਤੁਸੀਂ ਅੱਗੇ ਕਿਵੇਂ ਵੱਧ ਸਕਦੇ ਹੋ ਤੁਸੀਂ ਆਪਦੀ ਲਾਈਫ ਵਿੱਚ ਕਿਵੇਂ ਪ੍ਰੋਗਰੈਸ ਕਰ ਸਕਦੇ ਹੋ ਸਾਨੂੰ ਇੱਥੇ ਕਹਿ ਸਕਦੇ ਆ ਵੀ ਇੱਕ ਸਾਡੇ ਵਾਰਡਨ ਸਰ ਨੇ ਵਾਰਡਨ ਮੈਮ ਨੇ ਜੋ ਸਾਨੂੰ ਐਜ਼ ਅ ਪੇਰੈਂਟਸ 딜 ਕਰ ਸਾਨੂੰ ਇੱਥੇ ਕਹਿ ਸਕਦੇ ਵੀ ਕੋਈ ਵੀ ਕਮੀ ਮਹਿਸੂਸ ਨਹੀਂ ਹੁੰਦੀ ਕਦੇ ਵੀ ਅਸੀਂ ਇਹ ਚੀਜ਼ ਨਹੀਂ ਸੋਚਿਆ ਵੀ ਅਸੀਂ ਘਰ ਦੇ ਤੋਂ ਦੂਰ ਆ ਸਾਨੂੰ ਇਦਾਂ ਲੱਗ ਰਿਹਾ ਹੈਗੇ ਵੀ ਅਸੀਂ ਅਜੇ ਘਰ ਵਿੱਚ ਹੀ ਹੈਗੇ ਆ ਨਾਟ ਅਬਾਊਟ ਮੈਸਜ ਮੈਸਜ ਜੇ ਆਪਾਂ ਗੱਲ ਕਰੀਏ ਤਾਂ ਵਰਡ ਮੈਮ ਨੂੰ ਜੇ ਅਸੀਂ ਕਦੇ ਵੀ ਕੋਈ ਚੀਜ਼ ਹੁੰਦੀ ਹੈਗੇ ਅਸੀਂ ਵਰਡ ਮੈਮ ਨੂੰ ਦੱਸ ਦੇਣੇ ਹੈਗੇ ਤੇ ਵਰਡ ਮੈਮ ਉਹਦੇ ਹੀ ਉਹਨੂੰ ਸੌਲਟ ਆਊਟ ਕਰ ਦੇਣੇ ਕੋਈ ਹੋਰ ਪ੍ਰੋਬਲਮ ਫਸੀ ਉਹਨੂੰ ਵੀ ਸੌਲਟ ਆਊਟ ਕਰ ਦੇਣਗੇ ਸਾਨੂੰ ਹਰ ਇੱਕ ਤਰ੍ਹਾਂ ਦੀ ਪ੍ਰੋਵਾਈਡਰ ਹੁੰਦੇ ਹੈਗੇ ਸੋ ਕੀ ਨਾਮ ਹੈ ਤੁਹਾਡਾ ਕੀ ਕਹਿਣਾ ਚਾਹੁੰਗੇ ਜਿਹੜਾ ਰਿਜ਼ਲਟ ਆਇਆ ਸਰ ਮੇਰਾ ਨਾਮ ਰੁਬੀਨਾ ਹੈ ਮੈਂ ਮ ਪੜ ਰਹੀਆਂ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਪਲੱਸ 2 ਦਾ ਰਿਜ਼ਲਟ ਆਇਆ ਹੈ ਅਸੀਂ ਬਹੁਤ ਹੀ ਖੁਸ਼ ਹਾਂ ਕਿ ਸਾਡੇ ਸਕੂਲ ਦੇ ਬਹੁਤ ਸਾਰੇ ਬੱਚਿਆਂ ਨੇ ਬਹੁਤ ਹੀ ਵਿਸ਼ੇਸ਼ ਪ੍ਰਾਪਤੀਆਂ ਪ੍ਰਾਪਤ ਕੀਤੀਆਂ ਹਨ ਜਿਵੇਂ ਕਿ ਪਤਾ ਹੀ ਹੈ ਕਿ ਬਠਿੰਡੇ ਵਿੱਚੋਂ 30 ਮੈਰਿਟਾਂ કુલ 30 ਮੈਰਿਟਾਂ ਆਈਆਂ ਹਨ 29 ਮੈਰਿਟਾਂ ਵਿੱਚੋਂ કુલ 23 ਮੈਰਿਟਾਂ ਮੈਟਰ ਸਕੂਲ ਬਠਿੰਡਾ ਦੀਆਂ ਹਨ ਜੋ ਕਿ ਸਾਡੇ ਲਈ ਬਹੁਤ ਹੀ ਮਾਣ ਮਹਿਸੂਸ ਕਰਨ ਵਾਲੀ ਗੱਲ ਹੈ ਤੇ ਇਹਦੇ ਵਿੱਚੋਂ ਇਹ ਬਹੁਤ ਹੀ ਮਾਣ ਮਹਿਸੂਸ ਹੋਣ ਵਾਲੀ ਗੱਲ ਹੈ ਕਿ ਜਿਹੜੇ ਕਿ ਪੰਜਾਬ ਵਿੱਚੋਂ 3rd ਰੈਂਕ ਸਾਡੇ ਸਕੂਲ ਦੇ ਇੱਕ ਵਿਦਿਆਰਥੀ ਨੇ ਹਾਸਲ ਕੀਤਾ ਹੈ ਜਿਸਨੇ ਕਿ ਪੂਰੇ ਅੰਕੋ ਵਿੱਚੋਂ 940 ਅੰਕ ਪ੍ਰਾਪਤ ਕਰਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ ਅਸੀਂ ਬਹੁਤ ਹੀ ਖੁਸ਼ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦਾ ਮਾਨ ਵਧਾਇਆ ਤੇ ਇਹਦੇ ਤੋਂ ਸਾਨੂੰ ਵੀ ਹੋਰ ਪ੍ਰੇਰਣਾ ਮਿਲਦੀ ਹੈ ਕਿ ਅਸੀਂ ਵੀ ਅਗਲੇ ਸਾਲ ਇਸ ਤੋਂ ਵੱਧ ਮੈਰਿਟਾਂ ਲੈ ਕੇ ਆਈਏ ਸਾਡੇ ਸਕੂਲ ਦੇ ਪ੍ਰਿੰਸੀਪਲ ਸਰ ਸਾਰੇ ਅਧਿਆਪਕ ਸਭਾਨਾ ਅਤੇ ਬੋਰਡਰਨ ਸਰ ਸਾਰੇ ਸਕੂਲ ਸਟਾਫ ਨੇ ਬਹੁਤ ਹੀ ਮਿਹਨਤ ਕੀਤੀ ਅਤੇ ਵਿਦਿਆਰਥੀਆਂ ਨੇ ਵੀ ਉਹਦਾ ਪੂਰਾ ਪੂਰਾ ਲਾਭ ਉਠਾ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਸੀਂ ਬਹੁਤ ਹੀ ਉਹਨਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਸਰ ਕੀ ਨਾਮਾ ਤੁਹਾਡਾ ਕਿਸ਼ਟਾ ਦੇਖਦੇ ਜਿਹੜਾ ਅੱਜ ਰਿਜ਼ਲਟ ਆਇਆ ਕਿੰਨੇ ਕਿੰਨੇ ਮੈਂ ਡਾਕਟਰ ਗਰਦੀਪ ਸਿੰਘ ਸਿੱਧੂ ਪ੍ਰਿੰਸੀਪਲ ਮੈਰਿਟਰੀ ਸਕੂਲ ਬਠਿੰਡਾ ਅੱਜ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡਾ ਇੱਕ ਬੱਚਾ ਮੈਡੀਕਲ ਦਾ ਪਲੱਸ 2 ਮੈਡੀਕਲ ਦਾ ਅਸ਼ਵਨੀ ਜੋ ਪੰਜਾਬ ਭਰ ਦੇ ਵਿੱਚੋਂ 500 ਦੇ ਵਿੱਚੋਂ 499 ਨੰਬਰ ਲੈ ਕੇ ਤੀਜੇ ਸਥਾਨ ਤੇ ਰਿਹਾ ਹੈ ਇਹ ਮੈਂ ਦੱਸਣਾ ਚਾਹੁੰਦਾ ਹੈ ਕਿ ਬਠਿੰਡੇ ਜ਼ਿਲ੍ਹੇ ਦੇ ਅੰਕਲ 30 ਮੈਰਿਟ ਪੋਜੀਸ਼ਨ ਆਈਆਂ ਜਿਦੇ ਵਿੱਚੋਂ ਮੈਰਿਟਰੀ ਸਕੂਲ ਬਠਿੰਡਾ ਦੇ ਇਸੇ 23 ਮੈਰਿਟ ਪੋਜੀਸ਼ਨ ਆਈਆਂ ਠੀਕ ਹੈ ਕਿਵੇਂ ਦੇਖਦੇ ਹੋ এডਿਕੇਸ਼ਨ ਸਿਸਟਮ ਦੇ ਵਿੱਚ ਕਿੰਨਾ ਸੁਧਾਰ ਹੋਇਆ ਹੈ ਬਹੁਤ ਸੁਧਾਰ ਆਇਆ ਹੈ এডਿਕੇਸ਼ਨ ਸਿਸਟਮ ਦੇ ਵਿੱਚ ਤੇ ਆਪ ਸਰਕਾਰ এডਿਕੇਸ਼ਨ ਦੀ ਬਿਹਤਰੀ ਲਈ ਪੂਰਾ ਜੋਰ ਲਾ ਰਹੀ ਹੈ ਮੈਰਿਟੋਰੀ ਸਕੂਲਾਂ ਨੂੰ ਵੀ ਅਪਲਿਫਟ ਕਰ ਰਹੀ ਹੈ ਇਸ ਤਰ੍ਹਾਂ ਸਕੂਲ ਆਫ ਐਮੀਨੈਂਟਸ ਬਣਾਏ ਗਏ ਹੈ ਮੈਂ ਦੱਸਣਾ ਚਾਹੁੰਦਾ ਕਿ ਟੋਟਲ ਜਿਹੜੀਆਂ 302 ਮੈਰਿਟ ਪੋਜੀਸ਼ਨ ਆਈਆਂ ਉਹਦੇ ਵਿੱਚੋਂ 86 ਜਿਹੜੀਆਂ ਮੈਰਿਟ ਪੋਜੀਸ਼ਨ ਹੈ ਉਹ ਸਾਡੇ ਮੈਰਿਟੋਰੀ ਸਕੂਲਾਂ ਦੀਆਂ ਦੱਸਾਂ ਦੀਆਂ ਠੀਕ ਹੈ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੂਗਾ ਜਿਸ ਤਰ੍ਹਾਂ ਆਪ ਅਡਮਿਸ਼ਨ ਨੂੰ ਲੈ ਕੇ ਜਾਂ ਹੋਰ ਹੈ ਮੈਰਿਟੋਰੀ ਸਕੂਲ ਦੇ ਵਿੱਚ ਕੀ ਕਹਿਣਾ ਚਾਹ ਮਾਪਿਆਂ ਨੂੰ ਕੋਈ ਜਿਹੜਾ ਕੋਈ ਅਮੀਰ ਗਰੀਬ ਨਹੀਂ ਹੁੰਦਾ ਜਿੱਕਰ ਬੱਚੇ ਨੂੰ ਅੱਛਾ ਮਾਹੌਲ ਮਿਲੇ ਕੋਈ ਵੀ ਬੱਚਾ ਹੈਗਾ ਉਹ ਬੜਾ ਕਾਮਯਾਬ ਹੋ ਸਕਦਾ ਹੈ ਇਹ ਜਿਹੜੇ ਮੈਰਿਟਰੀ ਸਕੂਲ ਹੈ ਇਹਨਾਂ ਵਿੱਚ ਜ਼ਿਆਦਾਤਰ ਬੱਚੇ ਗਵਰਨਮੈਂਟ ਸਕੂਲਾਂ ਤੋਂ ਪੜ੍ਹਦੇ ਆ ਗਰੀਬ ਮਾਪਿਆਂ ਦੇ ਬੱਚੇ ਆ ਤਾਂ ਆਹ ਰਿਜ਼ਲਟ ਹੀ ਦੱਸਦਾ ਕਿ 300 ਦੇ ਵਿੱਚੋਂ ਲਗਭਗ 86 ਪੋਜੀਸ਼ਨਾਂ ਮੈਰਿਟ ਪੋਜੀਸ਼ਨਾਂ ਜਿਹੜੀਆਂ ਮੈਰਿਟਰੀ ਸਕੂਲਾਂ ਦੇ ਬੱਚਿਆਂ ਦੀ ਕਿਸ ਤਰ੍ਹਾਂ ਦੀ ਐਜੂਕੇਸ਼ਨ ਦਾ ਤੋਂ ਡਵੈਲਪਰ ਪ੍ਰਬੰਧ ਕੀਤਾ ਜਾਂਦਾ ਸਟਾਫ ਦੀ ਜੇਕਰ ਗੱਲ ਕੀਤੀ ਜਾਵੇ ਸਾਡੇ ਕੋਲ ਜਿਹੜਾ ਹੈਗਾ ਸਟਾਫ ਹੈ ਇਹਦੇ ਵਿੱਚ ਲਗਭਗ ਬਹੁਤ ਸਾਰੇ ਲੈਕਚਰਰ ਜਿਹੜੇ ਹੈਗੇ ਯੂਜੀਸੀ ਕਲੀਅ ਉਹ ਬੜੀ ਮਿਹਨਤ ਨਾਲ ਜਿਹੜਾ ਹੈਗਾ ਬੱਚਿਆਂ ਨੂੰ ਪੜਾਉਂਦੇ ਨੇ ਤਾਂ ਇਹ ਰਿਜ਼ਲਟ ਤਾਂ ਹੀ ਸਾਡੇ ਸਾਹਮਣੇ ਆ ਤੁਹਾਡੇ ਸਾਹਮਣੇ ਰਿਜ਼ਲਟ ਕਿੰਨਾ ਵਧੀਆ ਰਿਜ਼ਲਟ ਆਇਆ ਹੈਗਾ